ਲਓ ਵੀ ਸਾਥੀ ਪਿਆਰਿਓ, ਅੱਜ ਆਪਾਂ ਪਹੁੰਚੇ ਹਾਂ ਬੁਢਲਾਡਾ ਵਿਖੇ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਕਮ ਕਾਰਜ ਸਾਧਕ ਅਫਸਰ ਪੰਚਾਇਤ ਸਮਿਤੀ ਬੁਢਲਾਡਾ ਮਾਨਸਾ ਵਿਖੇ, ਜਿੱਥੇ ਵੱਖ-ਵੱਖ 84 85 ਪਿੰਡਾਂ ਦੇ ਲੋਕ ਪੰਚੀ ਸਰਪੰਚੀ ਦੀ ਚੋਣ ਹੋਣ ਜਾ ਰਹੀ ਹੈ, ਜੋ ਕਿ 15 ਤਰੀਕ ਨੂੰ ਚੋਣ ਕਮਿਸ਼ਨ ਵੱਲੋਂ ਤਰੀਕ ਦਿੱਤੀ ਜਾ ਰਹੀ ਹੈ। ਤੇ ਅੱਜ ਦਾ ਰੁਖ ਤੁਹਾਨੂੰ
ਦੇਖੋ ਬਾਈ ਜੀ, ਮੈਂ ਕੋਈ ਰਾਜਨੀਤਿਕ ਵਿਰੋਧੀ ਨਹੀਂ, ਪਰ 50 ਸਾਲਾਂ ਦੇ ਰਿਕਾਰਡ ਦੇ ਵਿੱਚ ਪਹਿਲੀ ਵਾਰੀ ਦੇਖ ਰਿਹਾ ਜਿਹੜਾ ਇੰਨਾ ਸਿਸਟਮ ਨਾਕਾਮੀਆਂ ਜਿਹੜੀਆਂ ਕਾਗਜ਼ ਭਰਾਉਣ ਦੇ ਨਾਂ ਤੇ ਲੋਕਾਂ ਦੀ ਹਰਾਸਮੈਂਟ ਹੋ ਰਹੀ ਹੈ। ਪਹਿਲਾਂ ਫਾਈਲਾਂ ਭਰਨ ਦੇ ਨਾਂ ਤੇ ਛਿੱਲ ਲਾਈ ਹੈ ਲੋਕਾਂ ਨੇ, ਬਹੁਤ ਵੱਡੀ ਪੱਧਰ ਤੇ ਸ਼ਰਤਾਂ। ਸਰਕਾਰ ਕਹਿੰਦੀ ਅਸੀਂ ਤਰੀਕੇ ਸਰਲ ਕਰਤੇ, ਪਰ ਕੋਈ ਸਰਲ ਨਹੀਂ ਹੋਏ, ਇੰਨੀਆਂ ਸ਼ਰਤਾਂ ਰੱਖ ਰਖੀਆਂ ਨੇ। ਨਾਲੇ ਸਰਬਸੰਮਤੀਆਂ ਦੇ ਨਾਂ ਤੇ ਸਰਕਾਰ ਕਹਿੰਦੀ ਹੈ ਵੀ ਸੰਮਤੀਆਂ ਕਰ ਲਓ। ਸੰਮਤੀਆਂ ਨਾਲ ਚੁਣੇ ਹੋਏ ਉਮੀਦਵਾਰਾਂ ਦੀ ਵੀ ਇੰਨੀ ਖੱਜਲ ਖੁਆਰੀ ਹੈ, ਕੋਈ ਕਾਗਜ਼ ਭਰਾਉਣ ਦਾ ਪ੍ਰਬੰਧ ਨਹੀਂ, ਕੋਈ ਇੱਥੇ ਪਾਣੀ ਪੀਣ ਵਾਲੇ ਦਾ ਸਿਸਟਮ ਨਹੀਂ ਹੈਗਾ। ਦੇਖੋ, ਖਾਰੇ ਪਾਣੀ ਦੀ ਟੈਂਕੀ ਜ਼ਰੂਰ ਖੜੀ ਹੈ ਭਰੀ ਹੋਈ, ਜਿਹਦੇ ਨਾਲ ਲੋਕਾਂ ਦੇ ਪੇਟ ਖਰਾਬ ਹੋਣਗੇ ਪੀ ਪੀ ਕੇ। ਕੋਈ ਪ੍ਰਬੰਧ ਨਹੀਂ, ਕੋਈ ਸਿਸਟਮ ਨਹੀਂ ਹੈਗਾ, ਕੋਈ ਬਲਾਕ ਵਾਈਜ਼ ਪ੍ਰਬੰਧ ਨਹੀਂ ਕੀਤਾ ਗਿਆ। 85 ਪਿੰਡ ਇਕੱਠੇ ਕਰੇ ਹੋਏ ਨੇ ਅੱਜ ਇੱਥੇ।
ਅੱਜ ਜਿਹੜੇ ਨਾਮਜ਼ਦਗੀਆਂ ਭਰਨ ਲਈ ਇੱਥੇ ਪਹੁੰਚੇ ਹੈ, ਜਿਹੜੇ ਉਹਨਾਂ ਦੇ ਫਾਰਮ ਹੈ, ਅੱਜ ਲਾਸਟ ਦਿਨ ਹੈ, ਜਿਹੜੇ ਜਿਸ ਤਰ੍ਹਾਂ ਇਕੱਠ ਭੀੜ ਜ਼ਿਆਦਾ ਹੈ, ਕੋਈ ਡਿਸਿਪਲਿਨ ਲੱਗਦਾ ਨਹੀਂ, ਤਾਂ ਉਸ ਨੂੰ ਦੇਖ ਕੇ ਲੱਗਦਾ ਕਿ ਅੱਜ ਜਿਹੜੇ ਫਾਰਮ ਭਰਨ ਵਾਲੇ ਲੋਕ ਹੈ, 84 ਪਿੰਡਾਂ ਦੇ ਲੋਕ ਹੈ, ਕਿ ਉਹਨਾਂ ਦੀਆਂ ਨਾਮਜ਼ਦਗੀਆਂ ਰੱਦ ਹੋ ਜਾਣਗੀਆਂ?
ਬਿਲਕੁਲ ਨਹੀਂ ਵੀਰੇ, ਮੇਰਾ ਖਿਆਲ ਹੈ ਵੀ 50% ਮਸਾਂ ਭਰੇ ਜਾਣਗੇ ਇਸ ਢੰਗ ਨਾਲ, ਜਿਵੇਂ ਜਿਹੜੇ ਹਿਸਾਬ ਨਾਲ ਚੱਲ ਰਿਹਾ ਸਿਸਟਮ।
ਤੇ ਤੁਸੀਂ ਜਿਹੜੇ ਇਲੈਕਸ਼ਨ ਕਮਿਸ਼ਨ ਤੋਂ ਕੀ ਮੰਗ ਕਰਦੇ ਹੋ, ਜਿਹੜੀਆਂ ਨਾਮਜ਼ਦਗੀਆਂ ਰਹਿ ਜਾਣਗੀਆਂ ਉਹਨਾਂ ਲਈ ਕੀ ਮੰਗ ਕਰਦੇ ਹੋ?
ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਸੀ ਜਾਂ ਤਾਂ ਛੁੱਟੀਆਂ ਰੱਦ ਕਰਨੀਆਂ ਸੀ ਪਹਿਲਾਂ ਜਿਹੜੀਆਂ ਵਿੱਚ ਦੀ ਛੁੱਟੀਆਂ ਕਰੀਆਂ ਨੇ, ਜਾਂ ਇਹਨਾਂ ਦੀ ਡੇਟ ਵਧਾਈ ਜਾਣੀ ਸੀ, ਡੇਟ ਵਧਾਉਣੀ ਚਾਹੀਦੀ ਸੀ, ਜਾਂ ਕੋਈ ਬਲਾਕ ਵਾਈਜ਼ ਚਾਹੀਦਾ ਸੀ ਸਿਸਟਮ, ਕੋਈ ਤਰੀਕਾ ਚਾਹੀਦਾ ਸੀ। ਇਹ ਕੋਈ ਤਰੀਕਾ ਨਹੀਂ ਜਿਹੜਾ ਅੱਜ ਤੱਕ ਦੇਖਿਆ, ਪਹਿਲਾਂ 50 ਸਾਲਾਂ ਦੇ ਵਿੱਚ ਕਦੇ ਨਹੀਂ ਦੇਖਿਆ ਇਹ ਤਰੀਕਾ।
ਜਿਹੜਾ ਜੀ ਪੰਚਾਇਤੀ ਚੋਣਾਂ ਦੇ ਵਿੱਚ ਤੁਸੀਂ ਕਿਹਾ ਸੰਦੇਸ਼, ਸੰਦੇਸ਼ ਦੇਣ ਵਾਲਾ ਮੈਂ ਐਡਾ ਕੋਈ ਵੱਡਾ ਬੰਦਾ ਨਹੀਂ, ਪਰ ਮੈਂ ਇੱਕ ਚੀਜ਼ ਜ਼ਰੂਰ ਕਹਿਣੀ ਚਾਹੁੰਦਾ ਕਿ ਆਹ ਪੰਚਾਇਤੀ ਚੋਣਾਂ ਨੇ, ਪੰਚਾਇਤੀ ਚੋਣਾਂ ਤੋਂ ਬਾਅਦ ਬਲਾਕ ਸੰਮਤੀ ਆ ਜਾਣੀ ਹੈ, ਜ਼ਿਲ੍ਹਾ ਪ੍ਰੀਸ਼ਦ ਆ ਜਾਣੀ ਆ, ਉਹ ਤੋਂ ਬਾਅਦ ਵਿਧਾਨ ਸਭਾ ਦੀਆਂ ਆ ਜਾਣੀਆਂ, ਫਿਰ ਮੈਂਬਰ ਆਫ ਪਾਰਲੀਮੈਂਟ ਦੀਆਂ ਆ ਜਾਣੀਆਂ, ਬਥੇਰੀਆਂ ਚੋਣਾਂ ਆਉਣੀਆਂ। ਤੇ ਚੋਣਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਆਪਾਂ ਪਿੰਡਾਂ ਦੇ ਵਿੱਚ, ਆਪਾਂ ਪਿੰਡਾਂ ਦੇ ਲੋਕ ਆ, ਤੇ ਕਿਰਪਾ ਕਰਕੇ ਮੇਰੀ ਇਹ ਸਾਰੇ ਪਿੰਡਾਂ ਦੇ ਲੋਕਾਂ ਨੂੰ ਬੇਨਤੀ ਹੈ ਕਿ ਪੰਚਾਇਤੀ ਚੋਣਾਂ ਜਾਂ ਕੋਈ ਵੀ ਚੋਣਾਂ ਆਉਂਦੀਆਂ ਰਹਿੰਦੀਆਂ ਨੇ, 2-2, 3-3 ਮਹੀਨਿਆਂ ਬਾਅਦ ਚੋਣਾਂ ਹੁੰਦੀਆਂ ਰਹਿੰਦੀਆਂ, ਪਰ ਲੇਕਿਨ ਆਪਣੀ ਕਿਤੇ ਨਾ ਕਿਤੇ ਭਾਈਚਾਰਕ ਸਾਂਝ ਨੂੰ ਠੇਸ ਨਾ ਪਹੁੰਚਾਇਆ ਕਰੋ, ਭਾਈਚਾਰਕ ਸਾਂਝ ਨੂੰ ਕਾਇਮ ਰੱਖੋ। ਚੋਣਾਂ ਪਿੱਛੇ ਕਿਤੇ ਆਪਣੀਆਂ ਭਾਈਚਾਰਕ ਸਾਂਝਾਂ ਦੇ ਵਿੱਚ ਜਿਹੜਾ ਹੈਗਾ ਫਰਕ ਨਾ ਪਾਓ। ਕਿਤੇ ਆਪਾਂ ਜਦੋਂ ਹੈਗਾ ਦੇਖਦੇ ਹੀ ਹਾਂ ਪਿੰਡਾਂ ਦੇ ਵਿੱਚ ਕਈ ਚੋਣਾਂ ਦੇ ਵਿੱਚ ਇਹੋ ਜਿਹੀਆਂ ਲੜਾਈਆਂ ਹੋ ਜਾਂਦੀਆਂ ਜਿਹੜੇ 10-10, 20-20 ਸਾਲ ਮੁੜ ਕੇ ਬਣਦੀਆਂ ਵੀ ਨਹੀਂ ਆਪਸ ਵਿੱਚ, ਆਪਸ ਵਿੱਚ ਬਣਨੋਂ ਹਟ ਜਾਂਦੀ ਹੈ। ਸੋ ਐਸਾ ਕੋਈ ਵੀ ਕਦਮ ਨਾ ਚੱਕੋ ਜਿਹਦੇ ਨਾਲ ਸਾਡੀ ਭਾਈਚਾਰਕ ਸਾਂਝ ਨੂੰ ਨੁਕਸਾਨ ਹੋਵੇ। ਆਪਣੀ ਭਾਈਚਾਰਕ ਸਾਂਝ ਬਣਾ ਕੇ ਰੱਖੋ।
ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵੀ ਕਦੇ ਇਹੋ ਜਿਹਾ ਮਾੜਾ ਹਾਲ ਨਹੀਂ ਦੇਖਿਆ ਪ੍ਰਸ਼ਾਸਨ ਦਾ। ਲੋਕ ਤਰਾਹ ਤਰਾਹ ਕਰੀ ਜਾਂਦੇ ਆ ਇੱਥੇ, ਕੋਈ ਪੁਖਤਾ ਪ੍ਰਬੰਧ ਨਹੀਂ। ਇਸ ਹਿਸਾਬ ਨਾਲ ਤਾਂ ਮੈਨੂੰ ਐਂ ਲੱਗਦਾ ਹੈ ਵੀ ਅੱਧੇ ਲੋਕਾਂ ਦੇ ਕਾਗਜ਼ ਵੀ ਨਹੀਂ ਭਰੇ। ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਵੀ ਪ੍ਰਸ਼ਾਸਨ ਨੂੰ ਇਹ ਸਾਰਾ ਆਪਦੀ ਦੇਖ ਰੇਖ ਕਰਕੇ ਇਹਨੂੰ ਸਾਰੇ ਨੂੰ ਮਤਲਬ ਪੁਖਤਾ ਪ੍ਰਬੰਧ ਕੀਤੇ ਜਾਣ ਇੱਥੇ। ਇੰਨਾ ਮਾੜਾ ਹਾਲ ਹੈ ਸਰਕਾਰ ਦਾ। ਲੋਕ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਈ ਹੈ, ਲੋਕਾਂ ਨੂੰ ਐ ਸੀਗਾ ਵੀ ਵਧੀਆ ਮਤਲਬ ਕੰਮ ਹੋਣਗੇ, ਪਰ ਪਹਿਲੀ ਵਾਰ ਇਹ ਹੋ ਰਿਹਾ ਵੀ ਬੁਰਾ ਹਾਲ ਹੈ। ਕੋਈ ਪ੍ਰਸ਼ਾਸਨ ਦੀ ਦੇਖ ਰੇਖ ਨਹੀਂ, ਲੋਕ ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਪ੍ਰਸ਼ਾਸਨ ਨੇ ਆਪਦੇ ਬੰਦੇ ਨਹੀਂ ਲਾਏ ਹੋਏ, ਮਤਲਬ ਬੁਰਾ ਹਾਲ ਹੈ ਇੱਥੇ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਅਮਨ ਅਮਾਨ ਨਾਲ ਜਿਹੜੀ ਇਹ ਕਾਗਜ਼ ਨੇ ਲੋਕਾਂ ਦੇ ਭਰੇ ਜਾਣ, ਕੋਈ ਧੱਕੇਸ਼ਾਹੀ ਨਾ ਹੋਵੇ। ਮਤਲਬ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਨੇ ਉਹਨਾਂ ਨਾਲ ਵੀ ਧੱਕਾ ਹੋਈ ਜਾਂਦਾ ਹੈ। ਕਿਤੇ ਮਤਲਬ ਕਿਸੇ ਦੇ ਕਾਗਜ਼ ਉਹ ਖਰਾਬ ਕਰ ਦਿੰਦੇ ਆ ਤੇ ਜੋ ਵੀ ਮਤਲਬ ਮੌਜੂਦਾ ਸਰਕਾਰ ਹੈ ਉਹਦੇ ਵੱਲੋਂ ਧੱਕੇਸ਼ਾਹੀ ਹੁੰਦੀ ਹੈ। ਠੀਕ ਹੈ।
ਲੋ ਵੀ ਸਾਥੀ ਪਿਆਰਿਓ, ਅੱਜ ਆਪਾਂ ਵੀ ਪਹੁੰਚੇ ਹਾਂ ਬੁਢਲਾਡਾ ਵਿਖੇ, ਜਿੱਥੇ ਵੱਖ-ਵੱਖ ਪਿੰਡਾਂ ਦੇ ਲੋਕ, ਸਾਥੀ ਵੀਰ, ਮੋਹਤਬਾਰ ਸੱਜਣ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਪੰਚਾਇਤੀ ਚੋਣਾਂ ਦਾ ਆਗਾਜ਼ ਤੇ ਵਿਜਲ ਵੱਜ ਚੁੱਕਿਆ ਜੀ, ਜਿਸ ਦੇ ਸਬੰਧ ਦੇ ਵਿੱਚ ਪਿਛਲੇ 4-5 ਦਿਨਾਂ ਤੋਂ ਲੋਕ ਵੱਖ-ਵੱਖ ਅਦਾਰਿਆਂ ਤੋਂ, ਵੱਖ-ਵੱਖ ਦੁਕਾਨਾਂ ਤੋਂ, ਵੱਖ-ਵੱਖ ਚੈਂਬਰਾਂ ਤੋਂ ਆਪਣੀਆਂ ਫਾਈਲਾਂ ਤੇ ਕਾਗਜ਼ ਤਿਆਰ ਕਰਾ ਕੇ ਅੱਜ ਦਫ਼ਤਰ ਦੇ ਵਿੱਚ ਪਹੁੰਚੇ ਨੇ। ਤੇ ਤੁਸੀਂ ਦੇਖ ਰਹੇ ਹੋ ਜਿਸ ਦੇ ਪਾਰਕਾਂ ਦੇ ਵਿੱਚ ਸਰਕਾਰ ਵੱਲੋਂ ਵਧੀਆ ਪ੍ਰਬੰਧ ਕੀਤੇ ਨੇ, ਪਰ ਗਰਮੀ ਤੇ ਲੋਕਾਂ ਦਾ ਬਹੁਤ ਹੀ ਭਾਰੀ ਇਕੱਠ ਹਜੂਮ ਹੋ ਰਿਹਾ ਹੈ ਤੇ ਭੱਜ ਭੱਜ ਕੇ ਲੋਕ ਆਪਣੇ ਫਾਰਮ ਅਪਲਾਈ ਕਰਨ ਲਈ ਜਾ ਰਹੇ ਹਨ ਤਾਂ ਕਿ ਕਿਸੇ ਦਾ ਕੋਈ ਵੀ ਕਾਗਜ਼ ਰਿਜੈਕਟ ਨਾ ਹੋਵੇ। ਸਾਰੇ ਹੀ ਤਰੀਕੇ ਦੇ ਨਾਲ ਵੱਖ-ਵੱਖ ਕਮਰਿਆਂ ਦੇ ਜੋ ਲੋਕ ਵਾਤਾਵਰਨ ਪੌਦਿਆਂ ਤੋਂ ਅੱਗ ਲਗਾਉਂਦੇ ਨੇ, ਤਾਂ ਅੱਜ 84-85 ਪਿੰਡਾਂ ਦੇ ਲੋਕ ਉਹਨਾਂ ਹੀ ਦਰਖਤਾਂ ਦੇ ਥੱਲੇ ਆਪਣਾ ਸਾਹ ਲੈ ਰਹੇ ਨੇ। ਸਭ ਤੋਂ ਪਹਿਲਾਂ ਉਹ ਦਰਖਤਾਂ ਦੀ ਅੱਜ ਛਾਂ ਦਾ ਆਨੰਦ ਮਾਣ ਨੇ। ਸਾਰੇ ਹੀ ਪਿੰਡਾਂ ਤੇ ਬਲਾਕਾਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚ ਕੋਈ ਸਰਬਸੰਮਤੀ ਹੋਇਆ ਚਾਹੇ ਕੋਈ ਚੋਣਾਂ ਦੇ ਵਿੱਚ ਉੱਠ ਰਿਹਾ, ਤਾਂ ਆਪਣਾ ਪ੍ਰੇਮ ਪਿਆਰ ਅਤੇ ਭਾਈਚਾਰਕ ਸਾਂਝ ਬਣਾ ਕੇ ਇਹਨਾਂ ਚੋਣਾਂ ਨੂੰ ਨੇਪਰੇ ਚਾੜੋ, ਤਾਂ ਕਿ ਕਿਸੇ ਨਾਲ ਕੋਈ ਬੈਰ ਵਿਰੋਧ ਨੂੰ ਛੱਡ ਕੇ ਇਹ ਚੋਣਾਂ ਤਾਂ ਸਾਥੀ ਪਿਆਰੇ ਆਉਂਦੀਆਂ ਜਾਣੀਆਂ ਰਹਿੰਦੀਆਂ ਨੇ 5 ਸਾਲਾਂ ਬਾਅਦ। ਤੁਸੀਂ ਇਹਨਾਂ ਚੋਣਾਂ ਨੂੰ ਵਧੀਆ ਤਰੀਕੇ ਨਾਲ, ਪ੍ਰੇਮ ਪਿਆਰ ਨਾਲ, ਭਾਈਚਾਰਕ ਸਾਂਝ ਨਾਲ ਆਪਣੀ ਪੰਚਾਇਤ, ਆਪਣੇ ਪੰਚ ਨੂੰ ਵਧੀਆ ਤਰੀਕੇ ਨਾਲ ਬਣਾ ਕੇ ਉਹਨਾਂ ਦਾ ਸਹਿਯੋਗ ਦੇ ਕੇ, ਤਾਂ ਕਿ ਆਪਾਂ ਆਪਣੇ ਪਿੰਡਾਂ ਤੇ ਸ਼ਹਿਰਾਂ ਦਾ ਵਿਕਾਸ ਕਰਾ ਸਕੀਏ ਜੀ। ਧੰਨਵਾਦ ਸਾਥੀਓ।
ਸੋ ਕੁੱਲ।